ਬਦਾਮ ਦੇ ਬੂਟੇ ਦੇ ਉੱਪਰ ਥੋੜ੍ਹੇ ਬਹੁਤੇ ਫਲ ਜਿਹੜੇ ਇਸ ਵਾਰੀ ਆਏ ਸੀ। ਕਾਗਜੀ ਬਦਾਮ ਦਾ ਇਹ ਬੂਟਾ ਹੈਗਾ ਅਤੇ ਫਲ ਤਾਂ ਥੋੜ੍ਹਾ ਜਿਹਾ ਖਾਸਾ ਇਹ ਸੀ ਕਿ ਕਈ ਵਾਰ ਫਲ ਜਿਹੜੇ ਕੌੜੇ ਨਿਕਲੇ ਆਉਂਦੇ ਹੈਗੇ। ਇਸ ਵਾਰ ਇੱਕ ਫਲ ਆਪਾਂ ਨੂੰ ਪੱਕ ਕੇ ਤਿਆਰ ਮਿਲਿਆ ਸੀਗਾ ਅਤੇ ਉਹ ਤੋੜ ਕੇ ਆਪਾਂ ਜਿਹੜਾ ਦੇਖਿਆ ਸੀਗਾ, ਕਾਫੀ ਵਧੀਆ ਸਵਾਦ ਉਸ ਫਲ ਦਾ ਹੈਗਾ ਸੀਗਾ ਅਤੇ ਉਮੀਦ ਆ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਵਧੀਆ ਨਤੀਜੇ ਜਿਹੜੇ ਫਲ ਦੇ ਰੂਪ ਦੇ ਵਿੱਚ ਆਪਾਂ ਨੂੰ ਇਸ ਬੂਟੇ ਦੇ ਉੱਪਰੋਂ ਮਿਲਣਗੇ। ਤਿੰਨ ਚਾਰ ਫਲ ਹੀ ਸੀਗੇ ਇਹਦੇ 'ਤੇ, ਇਹ ਤੁਸੀਂ ਦੇਖ ਸਕਦੇ ਹੋ। ਇੱਕ ਆਹ ਲੱਗਿਆ ਹੋਇਆ, ਦੋ ਤਿੰਨ ਪਿੱਛੇ ਨੇਗੇ, ਇੱਕ ਥੱਲੇ ਆਹ ਹੈਗਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਚੰਗਾ ਫਲ ਆਉਣ ਦੀ ਜਿਹੜੀ ਉਮੀਦ ਇਸ ਬੂਟੇ ਤੋਂ ਕੀਤੀ ਜਾ ਸਕਦੀ ਹੈਗੀ। ਕਾਫੀ ਸਾਰੀਆਂ ਹੋਰ ਇਸ ਤਰ੍ਹਾਂ ਦੀਆਂ ਵਰਾਇਟੀਆਂ ਦੇ ਉੱਪਰ ਆਪਣੇ ਲਗਾਤਾਰ ਜਿਹੜੇ ਕੋਸ਼ਿਸ਼ਾਂ ਚੱਲ ਰਹੀਆਂ ਨੇਗੀਆਂ ਅਤੇ ਜਿਹੜੇ ਵੀ ਨਤੀਜੇ ਆਉਂਦੇ ਆ ਤੁਹਾਡੇ ਨਾਲ ਜਿਹੜੇ ਆਪਾਂ ਸਮੇਂ ਤੋਂ ਸਮੇਂ ਸਾਂਝੇ ਕਰਦੇ ਰਹਿੰਦੇ ਹਾਂ। ਇਸ ਤਰ੍ਹਾਂ ਦੀਆਂ ਵਰਾਇਟੀਆਂ ਬਾਰੇ ਜਾਂ ਫਲਦਾਰ ਬੂਟਿਆਂ ਬਾਰੇ ਜਾਣਕਾਰੀ ਲਈ ਜਿਹੜਾ ਸਾਡੇ ਨਾਲ ਜੁੜੇ ਰਹੋ। ਧੰਨਵਾਦ ਜੀ।